ਦੋਸਤੋ ਐਪੀ ਦਾ ਫਿਟ ਆਰਮੀ ਫੁਲ ਇਫੈਕਟਿਵ ਜੀਨੂ ਕਹਿੰਦੇ ਆ ਜੇ ਤੁਸੀਂ ਵੀ ਆਪਣਾ ਸੁਪਨਾ ਹੈਟ ਹੋੜਾ ਪੰਜਾਬ ਪੁਲਿਸ ਨੂੰ ਲੈ ਕੇ ਪਰਦੀ ਪਾਉਣਾ ਤਾਂ ਤੁਸੀਂ ਅਕੈਡਮੀ ਜੋਇਨ ਕਰਕੇ ਆਪਣੀ ਪਰਦੀ ਪਾਉਣਾ ਸੁਪਨਾ ਜਿਹੜਾ ਮੇਰੇ ਨਾਲ ਕਰ ਸਕਦੇ ਹੋ ਠੀਕ ਹੈ ਥ੍ਰੀਲਾਂ ਦੇ ਵਿੱਚ ਦੇਖਣ ਲਈ ਵੀਡੀਓ ਬਹੁਤ ਬਜ ਲਾਦੇ ਨੇ ਪਰ ਜਦੋਂ ਰੀਅਲ ਲਾਈਫ ਵਿੱਚ ਤੁਹਾਨੂੰ ਇਹ ਸਾਰਾ ਸਟਰਗਲ ਕਰਨਾ ਪੈਂਦਾ ਠੀਕ ਹੈ ਮਿਹਨਤ ਕਰਨੀ ਪੈਂਦੀ ਹੈ ਆਪਣੇ ਸਰੀਰ ਤੋਂ ਚੜਦੀ ਉਤਾਰਨੀ ਪੈਂਦੀ ਹੈ ਤੇ ਲੈਬਸ ਵੀ ਲੈਣੇ ਪੈਂਦੇ ਨੇ ਤਾਂ ਤੁਹਾਨੂੰ ਬਹੁਤ ਜ਼ਿਆਦਾ ਸਟਰਗਲ ਕਰਨਾ ਪੈਂਦਾ ਤਾਂ ਦੋਸਤੋ ਉਹੀ ਦਾ ਅੱਜ ਵਰਕਆਊਟ ਹੈ ਸਾਰਾ ਆਪਣਾ ਐਪ ਨੂੰ ਲੈ ਕੇ

ਅਜੇ ਨਾ ਪੂਰਾ ਪੈਰ ਖੋਲੋ ਬੋਲ ਅਜਾਦੀ ਪੈਰ ਨਹੀਂ ਖੋਲ ਰਹਾਗੇ ਦੇਖ ਅਜੇ ਪੈਰ ਖੋਲਣੇ ਉੱਥੀ ਜਗ੍ਹਾ ਤੇ ਮਰ ਜਾਓ ਪੈਰ ਕੋਲ ਅੱਗੇ ਨੂੰ ਕਰਦਨ ਉੱਪਰ ਰੱਖੋ ਜੀ ਕਰਦਨ ਉੱਪਰ ਰੱਖੋ ਕਰਦਨ ਉੱਪਰ ਰੱਖੋ ਉੱਥੀ ਪੈਰ ਤੇ ਮਾਰੀ ਜਾ ਰਹੀ ਹੈ ਰੋਕਣ ਨੂੰ ਕਿਹਾ ਮੈਂ ਰੁਕ ਰੁਕ ਬੋਲ ਸਹੀ ਰੁਕ ਗੋਲ ਆਤੀ ਜਾ ਤੂੰ ਜਾ ਰਿਲੈਕਸ ਸੇਮ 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 ਨਾਸਿਕ ਨੂੰ ਇਰਦਾ ਕਰਨਾ ਪੈ ਸਰਗਰ ਸਾਈਡ ਤੇ ਲਾਓ ਸਾਈਡ ਤੇ ਲਾਓ ਸਾਈਡ ਤੇ ਲਾਓ ਓਕੇ ਅੱਗੇ ਉਹ ਬੈਠ ਲਓ ਸਾਰੇ ਸ਼ਾਬਾਸ਼ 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 ਵੈਰੀ ਗੁੱਡ ਕਰਦੇ ਨੂੰ ਉੱਪਰ ਰੱਖੋ ਕਰਦੇ ਨੂੰ ਉੱਪਰ ਰੱਖਦਾ ਹੋਰ ਇੰਗੇਜ ਰੱਖੋ ਪੂਰਾ ਹੋਰ ਇੰਗੇਜ ਰੱਖੋ ਕਰਦੇ ਨੂੰ ਉੱਪਰ ਰੱਖੋ ਸ਼ਾਬਾਸ਼ ਸ਼ਾਬਾਸ਼ ਅੱਗੇ ਨੂੰ ਬੈਠੋ ਓਕੇ ਨੂੰ ਅੱਗੇ ਨੂੰ

23, 24, 25, 26. Relax. Hold on.